ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡੇ ਆਪਣੇ YouTube channel ਤੇ sarb dairy farm ਤੇ। ਅੱਜ ਦੀ ਜੋ ਆਪਾਂ ਵੀਡੀਓ ਲੈ ਕੇ ਆਏ ਜੇ, ਬਿਲਕੁਲ ਤਾਜ਼ੀ ਸੂਈ ਵੈੜ ਦੀ ਲੈ ਕੇ ਆਏ ਜੇ ਤੇ 15-16 ਕਿਲੋ ਦੁੱਧ ਵਾਲੀ ਜੇ ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ। ਪੂਰੀ ਜਾਣਕਾਰੀ ਇਸ ਵੈੜ ਬਾਰੇ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦਵਾਂਗੇ ਜੀ। ਬਣੇ ਰਹੋ ਵੀਡੀਓ ਦੇ ਪੂਰੇ ਐਂਡ ਤੱਕ ਜੀ। ਰੇਟ ਵੀ ਦੱਸਾਂਗੇ, ਰੇਟ ਬਿਲਕੁਲ ਜਾਇਜ਼ ਹੋਏਗਾ ਜੀ। ਵੀਡੀਓ ਦੇਖਣ ਤੋਂ ਪਹਿਲਾਂ ਜਿਹੜੇ ਮੇਰੇ ਵੀਰਾਂ ਨੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ ਤੇ ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਵੀ ਕਰ ਦਿਓ ਜੀ। ਲਓ ਜੀ, ਪਹਿਲਾਂ ਬੱਚਾ ਦੇਖ ਸਕਦੇ, ਪਿੱਛੇ ਵੱਛੀ ਜੇ, ਬਹੁਤ ਵਧੀਆ ਕੁਆਲਿਟੀ ਵਾਲੀ ਦੇਖ ਸਕਦੇ ਜੇ। ਬਿਲਕੁਲ ਗਿੱਲਾ ਨਾੜੂ ਜੀ ਉਸੇ ਤਰ੍ਹਾਂ ਨਾਲ। ਲਓ ਜੀ, ਵੈੜ ਦੀ ਫੇਸ ਕੁਆਲਿਟੀ ਦੇਖ ਸਕਦੇ, ਦੂਸਰਾ ਸੂਆ ਵੈੜ ਸੂਈ ਜੇ, ਕਰਾਸ ਵੈੜ ਜੇ, ਬਹੁਤ ਵਧੀਆ ਫੇਸ ਕੁਆਲਿਟੀ ਜੇ ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ। ਲਓ ਜੀ, ਥਣ ਨੇੜੇ ਚੈੱਕ ਕਰ ਸਕਦੇ, ਚਾਰੇ ਥਣ ਪੂਰੇ ਮੋਟੇ ਤੇ ਪੂਰੇ ਲੰਬੇ ਲੱਗੇ ਜੇ ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ। ਕੋਈ ਰੱਸੀ ਪਾਉਣ ਦੀ ਲੋੜ ਨਹੀਂ ਜੀ, ਉਸੇ ਤਰ੍ਹਾਂ ਮਿਲਦੀ ਜੇ। ਲਓ ਜੀ, ਚੱਡਾ ਵੀ ਚੈੱਕ ਕਰ ਸਕਦੇ ਪਿੱਛੇ ਤੋਂ ਜੀ। ਬਹੁਤ ਵਧੀਆ ਚੱਡੇ ਦੀ ਤਿਆਰੀ ਕਰਕੇ ਫੇਰ ਇਹ ਵੈੜ ਸੂਈ ਜੇ। ਦੁੱਧ ਦੇ ਬੜੇ ਅਰਮਾਨ ਨਾਲ 15-16 ਲੀਟਰ ਚਵਾਈ ਜਾਏਗੀ ਜੀ। ਵੈੜ ਕਾਫੀ ਕੁਆਲਿਟੀ ਵਾਲੀ ਜੇ। ਲਓ ਜੀ, ਬਾਕੀ ਵੀਰ ਜੀ ਤੁਹਾਨੂੰ ਪਤਾ ਹੈ ਵੈੜਾਂ ਗਰਮੀ ਬਿਲਕੁਲ ਨਹੀਂ ਜੀ ਮਨਾਉਂਦੀਆਂ, ਕਰਾਸ ਵੈੜ ਜੇ। ਲਓ ਜੀ, ਦੇਖ ਸਕਦੇ ਜੇ। ਲਓ ਜੀ, ਪਿੱਛੇ ਬੱਚਾ ਹੈ ਜੋ ਵੱਛੀ ਜੇ, ਬਹੁਤ ਵਧੀਆ ਨਸਲ ਵਾਲੀ ਦੇਖ ਸਕਦੇ ਜੇ। ਲਓ ਜੀ, ਬਾਕੀ ਜੇਕਰ ਕਿਸੇ ਵੀਰ ਦੇ ਵੈੜ ਪਸੰਦ ਆਉਂਦੀ ਜੇ, ਤੁਸੀਂ ਇੱਥੇ ਆਓ, ਇਸ ਵੈੜ ਦੀ ਚੁਆਈ ਕਰਕੇ ਆਪਣੀ ਪੂਰੀ ਤਸੱਲੀ ਕਰਕੇ ਪਾਸ ਕਰਕੇ ਫੇਰ ਲੈ ਕੇ ਜਾਓ ਜੀ। ਲਓ ਜੀ, ਦੇਖ ਸਕਦੇ ਜੀ। ਲਓ ਜੀ, ਚੱਡਾ ਤੁਹਾਨੂੰ ਫੇਰ ਤੋਂ ਚੈੱਕ ਕਰਾ ਦਈਏ ਪਿੱਛੇ ਤੋਂ ਜੀ। ਲਓ ਜੀ, ਬਹੁਤ ਵਧੀਆ ਥਣ ਭਾਂਡੇ ਦੀ ਵੈੜ ਜੇ ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ। ਲਓ ਜੀ, ਦੇਖ ਸਕਦੇ ਜੀ। ਬਾਕੀ ਜੇਕਰ ਕਿਸੇ ਵੀਰ ਨੇ ਆਨਲਾਈਨ ਖਰੀਦਣੀ ਜੇ, ਉਹ ਵੀ ਆਪਣੀ ਪੂਰੀ ਗਰੰਟੀ ਹੋਏਗੀ ਜੀ, ਉਹ ਵੀ ਤੁਸੀਂ ਆਪਣੇ ਕੋਲੋਂ ਹੀ ਵੈੜ ਖਰੀਦ ਸਕਦੇ ਜੇ। ਫੋਨ ਨੰਬਰ ਨੋਟ ਕਰ ਲਓ ਜੀ, 9815580262। ਐਡਰੈਸ ਵੀ ਨੋਟ ਕਰ ਲਓ ਜੀ, ਪਿੰਡ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਤੁਸੀਂ ਆਪਣੇ ਨਾਲ ਸੰਪਰਕ ਕਰਕੇ ਤਾਂ ਆਪਣੇ ਕੋਲੋਂ ਹੀ ਵੈੜ ਖਰੀਦ ਸਕਦੇ ਜੇ। ਵੈੜ ਕਾਫੀ ਕੁਆਲਿਟੀ ਵਾਲੀ ਜੇ, 15-16 ਕਿਲੋ ਦੁੱਧ ਵਾਲੀ ਜੇ। ਲਓ ਜੀ, ਦੇਖ ਸਕਦੇ ਜੀ। ਲਓ ਜੀ, ਰੇਟ ਹੈ ਜੋ ਇਸ ਵੈੜ ਦਾ ਬਿਲਕੁਲ ਜਾਇਜ਼ ਰੱਖਿਆ ਗਿਆ ਜੀ। ਇਹ ਸਿਰਫ ਤੁਹਾਨੂੰ 45,000 ਰੁਪਏ ਦੇ ਵਿੱਚ ਵੈੜ ਮਿਲੂਗੀ ਜੀ। ਫਿਕਸ ਰੇਟ ਜੇ ਵੀਰ ਜੀ, ਬਸ ਛੋੜ ਹੀ ਹੋਏਗੀ ਜੀ ਵਿੱਚੋਂ। ਲਓ ਜੀ, ਦੇਖ ਸਕਦੇ ਜੇ, ਵੈੜ ਕਾਫੀ ਕੁਆਲਿਟੀ ਵਾਲੀ ਜੇ। ਲਓ ਜੀ, ਬੱਚਾ ਫਿਰ ਤੋਂ ਦੇਖ ਸਕਦੇ, ਪਿੱਛੇ ਵੱਛੀ ਜੇ, ਬਹੁਤ ਵਧੀਆ ਨਸਲ ਵਾਲੀ। ਲਓ ਜੀ, ਚੱਡਾ ਤੁਹਾਨੂੰ ਫਿਰ ਤੋਂ ਚੈੱਕ ਕਰਾ ਦਈਏ ਪਿੱਛੇ ਤੋਂ ਜੀ। ਬਹੁਤ ਵਧੀਆ ਥਣ ਭਾਂਡੇ ਦੀ ਵੈੜ ਜੇ। ਦੁੱਧ ਦੇ ਬੜੇ ਅਰਮਾਨ ਨਾਲ 15-16 ਲੀਟਰ ਚਵਾ ਦੇਗੀ ਜੀ ਤੇ ਬਿਲਕੁਲ ਤਾਜ਼ੀ ਸੂਈ ਜੀ। ਲਓ ਜੀ, ਪੂਰੀ ਵੀਡੀਓ ਵੇਖਣ ਲਈ ਵੀਰ ਜੀ ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਕਰ ਦਿਓ ਤੇ ਜੋ ਨਵੇਂ ਵੀਰ ਜੁੜੇ ਇਸ ਚੈਨਲ ਤੇ sarb dairy farm ਤੇ, ਉਹ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਪਹਿਲਾਂ ਵੀ ਤੁਸੀਂ ਚੈਨਲ ਨੂੰ ਬਹੁਤ ਵਧੀਆ ਸਪੋਰਟ ਕਰ ਰਹੇ ਜੀ, ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਆਪਾਂ ਰੋਜ਼ ਨਵੇਂ ਤੋਂ ਨਵੀਂ ਵੀਡੀਓ ਤੁਹਾਡੇ ਕੋਲ ਲੈ ਕੇ ਆਉਂਦੇ ਰਹੀਏ ਜੀ। ਆਪਣੇ ਕੋਲੋਂ ਵੀਰ ਜੀ ਹਰ ਵਕਤ ਇਸ ਤਰ੍ਹਾਂ ਦੀਆਂ ਤਾਜ਼ੀਆਂ ਸੂਈਆਂ ਵਹਿੜਾਂ ਮਿਲਦੀਆਂ ਜੀ ਤੇ ਗੱਭਣਾਂ ਤਿਆਰ ਵਹਿੜਾਂ ਮਿਲਦੀਆਂ ਜੀ। ਆਪਣੇ ਨਾਲ ਕਦੇ ਵੀ ਕੋਈ ਵੀਰ ਵੀ ਸੰਪਰਕ ਕਰਕੇ ਤੇ ਆਪਣੇ ਕੋਲੋਂ ਇਸ ਤਰ੍ਹਾਂ ਦੀਆਂ ਵਹਿੜਾਂ ਖਰੀਦ ਸਕਦਾ ਜੀ। ਲਓ ਜੀ, ਦੇਖ ਸਕਦੇ ਜੀ, ਬਹੁਤ ਵਧੀਆ ਥਣ ਭਾਂਡੇ ਦੀ ਵਹਿੜ ਜੀ। ਲਓ ਜੀ, ਚੱਡਾ ਫਿਰ ਤੋਂ ਚੈੱਕ ਕਰ ਸਕਦੇ ਪਿੱਛੇ ਤੋਂ ਜੀ। ਲਓ ਜੀ, ਦੇਖ ਸਕਦੇ ਜੀ। ਲਓ ਜੀ, ਮਿਲਦੇ ਹਾਂ ਜਲਦ ਕਿਸੇ ਨਵੀਂ ਵੀਡੀਓ ਨਾਲ ਜੀ। ਧੰਨਵਾਦ ਵੀਰ ਜੀ।